ਐਤਵਾਰ ਦੀ ਰਾਤ ਪੁਲਿਸ ਮੁਕਾਬਲੇ ਦੌਰਾਨ ਬਦਨਾਮ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਗੁਰਗਾ ਮਾਨਿਕ ਛੇਹਰਟਾ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਦੱਸਣਯੋਗ ਹੈ ਕਿ 2 ਨਵੰਬਰ ਨੂੰ ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਤੇ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਨੌਜਵਾਨ ਦੀਪ ਚੀਮਾ ਦੇ ਮਾਮਲੇ 'ਚ ਨਾਮਜ਼ਦ ਪੰਜ ਮੁਲਜ਼ਮਾਂ 'ਚੋਂ ਇੱਕ ਜ਼ਖਮੀ ਗੁਰਗਾ ਮਾਨਿਕ ਛੇਹਰਟਾ ਨਾਮਜ਼ਦ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ DIG border range Sandeep Goyal ਨੇ ਦੱਸਿਆ ਕਿ ਥਾਣਾ ਸਿਟੀ ਦੇ SHO Sukhjinder Singh ਵੱਲੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਸੈਦ ਮੁਬਾਰਕ ਕੁੱਲੀਆਂ ਨਜ਼ਦੀਕ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਜਦ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਗੋਲੀਬਾਰੀ ਦੌਰਾਨ ਮੋਟਰਸਾਈਕਲ ਸਵਾਰ ਨੌਜਵਾਨ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। DIG ਨੇ ਦੱਸਿਆ ਕਿ ਜ਼ਖਮੀ ਮਾਨਿਕ ਛੇਹਰਟਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੋਇਆ ਹੈ। ਉਨ੍ਹਾਂ ਦੱਸਿਆ, 2 ਨਵੰਬਰ ਨੂੰ ਪੰਜ ਦੋਸ਼ੀ ਨੌਜਵਾਨਾਂ ਨੇ ਬਟਾਲਾ ਦੇ ਮਾਨ ਨਗਰ ਦੇ ਰਹਿਣ ਵਾਲੇ ਦੀਪ ਚੀਮਾ ਨਾਮਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਇਸ ਮਾਮਲੇ ਵਿੱਚ ਪੁਲਿਸ ਨੇ ਇਸ ਕਤਲ ਨਾਲ ਸੰਬੰਧਿਤ ਦੋ ਦੋਸ਼ੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ। ਐਤਵਾਰ ਰਾਤ ਨੂੰ ਪੁਲਿਸ ਨੂੰ ਸੂਚਨਾ ਮਿਲੀ ਕਿ ਤਿੰਨ ਹੋਰ ਮੁਲਜ਼ਮਾਂ ਵਿੱਚੋਂ ਇੱਕ ਮਾਨਿਕ ਛੇਹਰਟਾ ਅੰਮ੍ਰਿਤਸਰ ਦੇ ਪਿੰਡ ਸੈਦ ਮੁਬਾਰਕ ਕੁੱਲੀਆਂ ਤੋਂ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈ। ਨਾਕਾਬੰਦੀ ਦੌਰਾਨ ਜਦੋਂ ਪੁਲਿਸ ਨੇ ਮੁਲਜ਼ਮ ਨੂੰ ਰੋਕਿਆ ਤਾਂ ਮਾਨਿਕ ਨੇ ਪੁਲਿਸ ਪਾਰਟੀ ਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ ਵਿੱਚ ਮਾਨਿਕ ਦੀ ਲੱਤ ਵਿੱਚ ਗੋਲੀ ਲੱਗੀ। ਪੁਲਿਸ ਨੇ ਜ਼ਖਮੀ ਮੁਲਜ਼ਮ ਨੂੰ ਇਲਾਜ ਲਈ ਬਟਾਲਾ ਦਾਖਲ ਕਰਵਾਇਆ। DIG ਨੇ ਅੱਗੇ ਕਿਹਾ ਕਿ ਦੋਸ਼ੀ ਮਾਨਿਕ ਅਪਰਾਧਿਕ ਪਿਛੋਕੜ ਹੈ ਅਤੇ ਉਸ ਵਿਰੁੱਧ ਕਤਲ ਦੀ ਕੋਸ਼ਿਸ਼ ਅਤੇ ਅਸਲਾ ਐਕਟ ਅਧੀਨ ਮਾਮਲੇ ਦਰਜ ਹਨ।
ਜੀ ਸਰ। ਜੀ ਸਰ। ਸਰ, ਕੀ ਇਹ ਮਾਮਲਾ ਸਰ?
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2/11 ਨੂੰ, ਨਵੰਬਰ ਨੂੰ ਦੀਪ ਚੀਮਾ ਦਾ ਇੱਥੇ ਖੋਖਰ ਪੈਲੇਸ ਦੇ ਨੇੜੇ ਜਿਹੜਾ 6, 6:30, 7 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ। ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ। ਉਸ ਤੋਂ ਬਾਅਦ ਹੀ ਜੇਰੇ ਨਿਗਰਾਨੀ SSP ਸਾਹਿਬ ਸੁਹੇਲ ਮੀਰ ਜੀ ਦੇ ਥੱਲੇ SPD, DSP Sanjeev, SHOs ਜਿਹੜੇ ਹੈਗੇ ਨੇ, ਉਹ ਸਾਰੇ ਇਹ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਇਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ। ਬੜੀ ਮਿਹਨਤ ਤੇ ਮੁਸ਼ੱਕਤ ਨਾਲ ਸਾਰੀ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਸ਼ੱਕੀ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਦੋ ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਰਿੰਦਰ ਸੇਵੀ ਹੈ ਜਿਹੜੇ, ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ। ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ, ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ, ਇੱਕ ਮੋਟਰਸਾਈਕਲ ਤੇ, ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ।
ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ ਸ਼ਨਾਖਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਕੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰ ਨੂੰ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ। ਇੱਕ ਟਰੈਪ ਲੇ ਕੀਤਾ ਗਿਆ ਸੀਗਾ। ਜਿਸ ਤਰ੍ਹਾਂ ਹੀ ਉਹਨੂੰ ਅੱਗੇ ਆ ਕੇ ਰੋਕਿਆ ਗਿਆ, ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਦੇ ਰੋਕ ਕੇ ਆਪਣੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ਓਵਰਪਾਵਰ ਕਰ ਲਿੱਤਾ ਗਿਆ ਤੇ ਉਸ ਨੂੰ ਨੀਅਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ।
ਸਰ, ਉਹਦੀ ਕੰਡੀਸ਼ਨ ਕੀ ਹੈਗੀ ਹੈ?
ਉਹ ਤਾਂ ਹਸਪੀਟਲ 'ਚ ਹੀ ਪਤਾ ਲੱਗਣਗਾ, ਹੁਣ ਇਹ ਜਾਣਗੇ ਅਫਸਰ ਸਾਹਿਬਾਨ, ਉੱਥੇ ਜੇਰੇ ਇਲਾਜ ਹੈਗਾ ਉਹਦਾ, ਉਹ ਫਿਰ ਉਸ ਤੋਂ ਬਾਅਦ ਹੀ ਪਤਾ ਲੱਗਿਆ।
ਸੋ ਸਰ, ਇਕੱਲਾ ਹੀ ਸੀ ਜਿਹੜਾ ਪਾਣੀ?
ਹਾਂ, ਫਿਲਹਾਲ ਇਹ ਇਕੱਲਾ ਹੀ ਸੀਗਾ। ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਗਵਾਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਦੇ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ, ਇਹ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ, ਕਿਉਂਕਿ ਜਿਹੜਾ ਡੋਨੀ ਬਲ ਤੇ ਮਨ ਘਨਸ਼ਾਮਪੁਰੀਆ ਗੈਂਗ ਹੈਗਾ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਥਾਈਜ਼ਰ ਹੈਗਾ। ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅੰਮ੍ਰਿਤ ਦਾਲਮ ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਹਥਿਆਰੇ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਲੱਗਦਾ ਕਿ ਕੇਸ਼ਵ ਔਰ ਜਿਹੜਾ ਦੂਸਰਾ ਤੁਸੀਂ ਨਾਮ ਲੈ ਰਹੇ ਹੋ, ਅਮਰਤ ਦਾਲਮ, ਇਹ ਬਹੁਤ ਐਕਟਿਵ ਆ।
ਅੰਮ੍ਰਿਤ ਦਾਲਮ,
ਪਿਛਲੇ ਕੁਝ ਦਿਨਾਂ ਦੇ ਵਿੱਚ ਦੋ ਤਿੰਨ ਵਾਰ ਦਿੱਤਾ, ਅੰਮ੍ਰਿਤਸਰ ਦੇ ਵਿੱਚ ਵੀ ਹੋਈ ਹੈ ਔਰ ਸੈਕੰਡਲੀ ਵਾਰ
ਮੈਂ ਇਸ ਪਲੇਟਫਾਰਮ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ, ਪੰਜਾਬ ਪੁਲਿਸ ਬੜੀ ਸક્ષਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ, ਸਰਾਹਨੀय ਕੰਮ ਕੀਤਾ ਹੈਗਾ। ਕ੍ਰਾਈਮ ਹੋਇਆ, ਇਸ ਗੱਲ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਇਹ ਵਚਨਬੱਧ ਹਾਂ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੁੱਟ ਕੇ ਹੀ ਸਾਹ ਲਵਾਂਗੇ।
ਸਰ, ਜਿਹੜੀਆਂ ਵਾਰਦਾਤਾਂ ਹੋਈਆਂ ਤਕਰੀਬਨ ਗੈਂਗਵਾਰ ਹੀ।
ਗੈਂਗਵਾਰ ਹੈ, ਆਪਣਾ ਵਰਚਸਵ ਕਾਇਮ ਕਰਨ ਲਈ ਨਜਾਇਜ਼ ਹੱਤਿਆਵਾਂ ਵੀ ਕਰਾਈਆਂ, ਐਕਸਟੋਰਸ਼ਨਾਂ ਦੇ ਕਰਕੇ ਵੀ, ਤਾਂ ਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟੋਰਸ਼ਨ ਕਰ ਸਕਣ। ਇਹ ਗੁੰਡੇ ਨੇ ਐਕਚੁਅਲੀ, ਇਹਨਾਂ ਨੂੰ ਜ਼ਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ। ਇਹ ਗੁਰੂਆਂ ਦੇ ਛੋਹ ਪ੍ਰਾਪਤ ਧਰਤੀ ਹੈਗੀ ਹੈ, ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜ਼ਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ, ਇਹ ਕੋਈ ਬਹੁਤ ਚੰਗਾ ਨਾਮ ਨਾਲ ਨਹੀਂ ਕੰਮ ਕਰ ਰਹੇ, ਇਹ ਗੰਦਾ ਕੰਮ ਹੀ ਹੈ ਤੇ ਗੰਦੇ ਹੀ ਨੇ। ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰੀਏ ਔਰ ਜਿੰਨਾ ਇਹਨਾਂ ਨੂੰ ਭੰਡੀਏ, ਉਨਾ ਹੀ ਥੋੜ੍ਹਾ ਹੈ।
ਸ਼ਾਇਦ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਨੇ ਇਨਫਲੂਐਂਸ ਹੋ ਰਹੇ ਨੇ, ਸ਼ਾਇਦ ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ?
ਮੈਂ ਇਸ ਮਾਧਿਅਮ ਰਾਹੀਂ ਫਿਰ ਤੁਹਾਨੂੰ ਕਹਿਣਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ, ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨ ਸਟਰੀਮ ਦੇ 'ਚ ਆਓ। ਅਸੀਂ ਆਪਣਾ ਜੋ ਵੀ ਜਿਹੜਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ, ਆਪਣਾ ਲਾਅ ਆਫ the land ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲਿਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਇਸ ਦਾ ਜਿਹੜਾ ਅੰਜਾਮ ਹੁੰਦਾ ਹੈ, ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ, ਉਹ ਜ਼ਿਆਦਾ ਨਹੀਂ ਹੁੰਦੀ। ਜਿਹੜੀ ਇਹਨਾਂ ਨੂੰ ਇਹ ਪ੍ਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ। ਤੁਸੀਂ ਦੇਖੋ ਕਿ ਪੰਜਾਬ ਪੁਲਿਸ, ਹਰਿਆਣਾ ਪੁਲਿਸ, ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਵਾਰੀ-ਵਾਰੀ ਫੜ ਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇੱਥੇ ਜੋ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ, ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜਿਹੜੀ ਉਹਨਾਂ ਨੇ ਜੁਰਮ ਕੀਤੇ ਨੇ।
ਇਹ ਮਾਨਿਕ ਕਿੱਥੋਂ ਦਾ ਸੀ ਸਰ?
ਮਾਨਕ ਛੇਹਰਟੇ ਦਾ ਸੀਗਾ ਜੀ, ਅੰਮ੍ਰਿਤਸਰ। ਇਹਦੇ ਤੇ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ ਤੇ ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਹੁਣ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੋਇਆ ਸੀ।
ਸਰ, ਇਹਦੇ ਗੋਲੀ ਕਿੱਥੇ ਲੱਗੀ ਹੈ?
ਗੋਲੀ ਮੈਂ ਇੱਥੋਂ ਪੁੱਛਿਆ ਜੀ, ਹਾਂਜੀ।
ਲੈਫਟ ਲੈਗ ਤੇ ਲੱਗੀ ਸਰ।
ਲੈਫਟ ਲੈਗ ਤੇ, ਉਹਦੇ ਲੈਫਟ ਲੈਗ ਤੇ ਉਹਦੇ ਤੇ ਲੱਗੀ ਹੈਗੀ ਹੈ ਤੇ ਉਹ ਪਰ ਇਹਦੇ ਵਿੱਚ ਇਹ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈਗੀ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ।
ਸਰ, ਜਿਹੜੇ ਦੋ ਤੁਸੀਂ ਹੋਰ ਦੱਸ, ਉਹ ਸ਼ਾਇਦ
ਹਾਂਜੀ।
ਦੱਸ ਰਹੇ ਨੇ ਕਿ ਪੁਲਿਸ ਸੋਰਸਸ ਨੂੰ ਇਹ ਪਤਾ ਸੀ ਕਿ ਦੋ ਹੋਰ।
ਨਹੀਂ, ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ, ਇਹ ਪੂਰੇ ਦੋ ਮੋਟਰਸਾਈਕਲਾਂ ਦੇ ਪੰਜ ਪੰਜ ਅਣਪਛਾਤੇ ਆਏ ਸੀ। ਦੋ ਪਹਿਲਾਂ ਫੜੇ ਜਾ ਚੁੱਕੇ ਸੀ, ਹਰਿੰਦਰ ਹੈਰੀ ਤੇ ਸੁਰਿੰਦਰ ਸੈਵੀ, ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ। ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬਰੀਫ ਐਕਸਚੇਂਜ ਆਫ ਫਾਇਰ ਦੇ ਨਾਲ ਓਵਰਪਾਵਰ ਕੀਤਾ ਹੈ ਤੇ ਅਰੈਸਟ ਕੀਤਾ। ਬਟਾਲਾ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ। ਐਸਐਸਪੀ ਸਾਹਿਬ ਨੇ, ਐਸਪੀਡੀ, ਡੀਐਸਪੀ ਸੰਜੀਵ ਨੇ, ਸਾਡੇ ਐਸਐਚਓ ਸਾਹਿਬਾਨ ਨੇ, ਇਹਨਾਂ ਨੇ ਬਹੁਤ, ਇਹਨਾਂ ਨੂੰ ਸੂਹ ਮਿਲੀ ਸੀ, ਇਹਨਾਂ ਨੇ ਬੜਾ ਬਿਨਾਂ ਟਾਈਮ ਗਵਾਏ ਇੱਥੇ ਨਾਕਾ ਲੇਹ ਕਰਕੇ ਤੇ ਕਾਬੂ ਕੀਤਾ ਹੈਗਾ ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੌਨਫੀਡੈਂਸ ਬਹਾਲ ਹੋ ਸਕੇ। ਜਿਹੜਾ ਕੋਈ ਇੱਥੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਹਰ ਗੈਂਗਸਟਰਵਾਦ ਨੂੰ ਨਜਿੱਠਣ ਲਈ ਵਚਨਬੱਧ ਹੈਗੇ।
ਠੀਕ ਹੈ ਸਰ, thank you.
ਠੀਕ, ਧੰਨਵਾਦ।